ਬੈਠ ਮੈਂ ਇਸ ਕਰਕੇ ਗਿਆ, ਮੈਂ ਕਿਹਾ ਤੁਹਾਡੇ ਕੋਲੋਂ ਵੀ ਸੁਣ ਲਈਏ। ਨੇ ਸਾਡੇ ਵਰਗੇ ਆਉਂਦੇ ਆ, ਆਪਣੀਆਂ ਗੱਲਾਂ ਸੁਣਾ ਕੇ ਤੁਰ ਜਾਂਦੇ ਆ। ਲੋਕਾਂ ਦੇ ਮਨ ਦੇ ਵਲਵਲੇ, ਉਹਨਾਂ ਦੇ ਦਿਲ 'ਚ ਕੀ ਆਵਾਜ਼ ਨੇ, ਇਹ ਨਹੀਂ ਕੋਈ ਸੁਣਦਾ। ਸੋ ਮੈਂ ਪਿੰਡ ਵਾਲੇ ਤੁਹਾਡੇ ਨਗਰ 'ਚ ਪਹਿਲੀ ਵਾਰੀ ਆਇਆ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਤੁਹਾਡੇ ਕੋਲ ਆਏ ਹੋਣੇ, ਕਾਂਗਰਸ ਵਾਲੇ, ਬੀਜੇਪੀ ਵਾਲੇ, ਆਮ ਆਦਮੀ ਪਾਰਟੀ। ਅੱਜ ਅਸੀਂ ਵੀ ਆਏ ਹਾਂ। ਆ ਗਏ, ਮੁੜ ਗਏ ਜੀ, ਆ ਗਏ। ਕਿਉਂ ਬਈ, ਆ ਕੇ ਮੁੜ ਗਏ? ਆ ਗਏ, ਆ ਗਏ। ਕੀ ਕਿਹੜੇ ਕਿਹੜੇ ਮੁੱਦਿਆਂ ਤੇ ਗੱਲ ਕਰਕੇ ਗਏ? ਕੁਛ ਦੱਸ ਕੇ ਗਏ ਹੋਣੇ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ।
ਮੁੱਦੇ ਸਾਰੀ ਦੱਸਦੇ ਪਰ ਕਰਨ ਨੂੰ ਕੱਖ ਨਹੀਂ।
ਹੈ ਜੀ,
ਮੁੱਦੇ ਸਾਰੀ ਦੱਸਦੇ, ਕਰਨ ਨੂੰ ਕੱਖ ਨਹੀਂ।
ਮੁੱਦੇ ਸਾਰੇ ਦੱਸਦੇ ਨੇ। ਹਾਂ, ਅਸਲ ਜਿਹੜੀ ਮੈਂ ਗੱਲ ਤੁਹਾਡੇ ਨਾਲ ਬੈਠ ਕੇ ਕਰਨ ਲੱਗਾ ਕਿ ਅਸਲ ਮੁੱਦੇ ਦੀ ਗੱਲ ਨਹੀਂ ਹੋ ਰਹੀ। ਅੱਜ ਤੁਸੀਂ ਚਾਰ ਚੁਫੇਰੋਂ ਘਿਰ ਗਏ। ਮੈਂ 22 ਚ ਵਿਧਾਨ ਸਭਾ ਚੋਣ ਲੜੀ ਮੌੜ ਹਲਕੇ ਤੋਂ, ਬਠਿੰਡੇ ਜ਼ਿਲ੍ਹੇ ਤੋਂ। ਮੈਂ 24 ਚ ਲੋਕ ਸਭਾ ਚੋਣ ਲੜੀ ਬਠਿੰਡੇ ਤੋਂ। ਬਹੁਤ ਵੱਡੇ ਵੱਡੇ ਇਕੱਠ, ਇਦੋਂ ਵੀ ਚੌਗਣੇ ਚੌਗਣੇ ਇਕੱਠ ਪਿੰਡਾਂ 'ਚ ਹੋਇਆ ਕਰਨ। ਮੈਂ ਘੰਟਾ ਘੰਟਾ ਬੋਲਿਆ ਕਰਾਂ ਬੈਠ ਕੇ, ਸੁਣ ਕੇ ਜਾਇਆ ਕਰਨ ਸਾਰੇ ਲੋਕ। ਯਾਰ ਗੱਲਾਂ ਬਹੁਤ ਸੋਹਣੀਆਂ ਕਰਦਾ, ਵੋਟਾਂ ਪਾਉਣ ਵੇਲੇ ਮੈਨੂੰ ਉੱਥੇ ਹੀ ਨਹੀਂ ਪਤਾ ਨਹੀਂ ਕਿੱਧਰ ਨੂੰ ਚੜ੍ਹ ਗਿਆ। ਉਹ ਕਾਂਗਰਸ ਤੋਂ ਪਾ ਗਿਆ, ਝਾੜੂ ਵਾਲਾ ਨਾਲ ਤੁਰ ਗਿਆ ਤੇ ਕੋਈ ਬਾਦਲਾਂ ਨਾਲ ਤੁਰ ਗਿਆ। ਅਸਲ ਮੁੱਦਿਆਂ ਦੇ ਉੱਤੇ ਬੜੇ ਚਿਰ ਤੋਂ ਭਰਾਵੋ ਤੁਸੀਂ ਮੈਨੂੰ ਸੁਣਦੇ ਰਹਿੰਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚਿਰ ਦੇ ਰੌਲਾ ਪਾਉਂਦੇ ਆ ਵੀ ਪੰਜਾਬ ਮਰ ਰਿਹਾ, ਖਤਮ ਹੋ ਰਹੇ ਆ ਚਾਰ ਚੁਫੇਰੇ। ਨਸ਼ੇ ਦੀ ਗੱਲ ਆਪਾਂ ਕਰਦੇ ਆ ਨਾ, ਨਸ਼ੇ ਦਾ ਦੌਰ ਬਾਦਲਾਂ ਵੇਲੇ ਵੀ ਰਿਹਾ, ਕਾਂਗਰਸੀ 5 ਸਾਲ ਆ ਗਏ, ਹੁਣ ਵੋਕਰ ਵਾਲੇ ਆ ਗਏ, 3 ਸਾਲ ਹੋ ਗਏ, ਮੁੱਕ ਗਿਆ, ਵੱਧ ਗਿਆ। ਰੋਜ਼ ਮਾਵਾਂ ਦੇ ਪੁੱਤ 12 12 18 18 20 20 ਸਾਲ ਦੇ। ਮੇਰੇ ਪਿੰਡ ਦੀ ਗੱਲ ਮੈਂ ਬਹੁਤ ਵਾਰੀ ਆ, ਪਿੱਛੇ ਮੇਰੇ ਹਲੇ ਭੋਗ ਕੱਲ ਪਿਆ, ਮੁੰਡਾ ਮਰਿਆ, 21 22 ਸਾਲ ਦਾ ਮੁੰਡਾ ਟੀਕਾ ਲਾ ਕੇ ਮਰਿਆ। ਮੇਰਾ ਪਿੰਡ ਹੱਬ ਬਣਿਆ ਹੋਇਆ ਨਸ਼ੇ ਦੀ, ਤੇ ਮੇਰਾ ਛੋਟਾ ਜਿਹਾ ਪਿੰਡ ਆ, ਮੇਰੇ ਪਿੰਡ ਦੀ 2000 ਆਬਾਦੀ ਹੈ, 1500 ਵੋਟ ਹੈ। ਮੇਰੇ ਪਿੰਡ 100 ਬੰਦੇ ਨੂੰ ਤਾਂ ਏਡਜ਼ ਹੋਣੀ ਹੈ, ਤੇ ਮੇਰੇ ਮਰਨ ਵਾਲੇ 25 30 ਫਿਰਦੇ ਲਾਈਨ 'ਚ ਲੱਗੇ ਹੋਏ ਵੀ ਕਿੱਦੇ ਮਰ ਜਾਣਗੇ। ਤੇ 42 ਬੰਦੇ ਮੇਰੇ ਨੌਜਵਾਨ ਮੁੰਡੇ ਉਹ ਆ ਜਿਨ੍ਹਾਂ ਦੇ ਵਿਆਹ ਹੀ ਨਹੀਂ ਹੋਏ। 2.5 ਸਾਲਾਂ ਬਾਅਦ ਆ ਮਹੀਨਾ ਪਹਿਲਾਂ ਮੇਰੇ ਪਿੰਡ ਚੋਂ ਬਰਾਤ ਚੜ੍ਹੀ ਸੀ, 2.5 ਸਾਲਾਂ ਬਾਅਦ। ਨਹੀਂ ਅੱਗੇ ਆਪਾਂ ਹਰ ਸਾਲ ਸਿਆਲ ਦੇ ਮਹੀਨੇ ਜਾ ਕੇ 5 7 10 ਬਰਾਤਾਂ, ਵੱਡੇ ਪਿੰਡਾਂ ਚੋਂ 20 ਬਰਾਤਾਂ ਚੜ੍ਹਦੀਆਂ ਸੀ। ਇਹ ਕਿੱਧਰ ਨੂੰ ਹੋ ਰਹੇ ਸੀ? ਆ ਬੁੱਢੇ ਦਰਿਆ ਨੂੰ ਅਸੀਂ 3 ਤਰੀਕ ਨੂੰ ਬੰਨ ਮਾਰਨ ਜਾ ਰਹੇ ਹਾਂ। ਮੈਂ ਦੇਖੂੰਗਾ ਕਿੰਨੇ ਕੁ ਆਉਣਗੇ ਉੱਥੇ।
9 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ, ਜਿਹੜੀ ਉੱਥੇ ਡਾਈਂਗ ਫੈਕਟਰੀ, ਜਿਹੜੀ ਉੱਨ ਰੰਗਣ ਵਾਲੀ ਫੈਕਟਰੀ ਲੱਗੀ ਹੋਈ ਹੈ, 9 ਕਰੋੜ ਲੀਟਰ ਜ਼ਹਿਰ ਕੈਮੀਕਲ ਸਤਲੁਜ ਚ ਪਾ ਰਹੇ ਆ। ਅਸੀਂ ਉਹ ਸਾਰਾ ਹੋਰ ਫਾਜ਼ਿਲਕਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਗੰਗਾਨਗਰ, ਬੀਕਾਨੇਰ ਤੱਕ ਗਏ ਆ, ਕੱਲੇ ਕੱਲੇ ਪਿੰਡਾਂ 'ਚ ਗਏ ਆ ਅਸੀਂ। 80-80% ਲੋਕਾਂ ਨੂੰ ਕਾਲਾ ਪੀਲੀਆ ਇੱਕ ਪਿੰਡ 'ਚ ਤੇ ਕੈਂਸਰ ਹੋ ਚੁੱਕਿਆ। ਹਰੀ ਵਾਲੇ ਪਿੰਡ ਗਿਆ ਮੈਂ, ਕੋਟਕਪੂਰੇ ਕੋਲ ਪਿੰਡ ਹੈ, 80% ਲੋਕਾਂ ਨੂੰ ਕਾਲਾ ਪੀਲੀਆ। ਉਹ ਸਾਡੇ ਇੱਕ ਮਹੀਨੇ ਦੇ ਵਿੱਚ 12 ਬੰਦਿਆਂ ਦੇ ਕੇਸ ਸਾਹਮਣੇ ਆ ਜਿਹਨੂੰ ਕੈਂਸਰ ਹੈ ਤੇ 3 ਨੌਜਵਾਨਾਂ ਦੀ ਮੌਤ ਹੋ ਗਈ ਕੈਂਸਰ ਨਾਲ। ਤੁਸੀਂ ਬਚੋ ਇਹ ਕਿਵੇਂ? ਆਹ ਤੁਹਾਡੇ ਟਰਾਈਡੈਂਟ ਫੈਕਟਰੀ ਧੌਲੇ ਲੱਗੀ ਆ ਨੇੜੇ, ਸੂਆ ਜਾਂਦਾ ਕਿ ਨਹੀਂ ਜਾਂਦਾ? ਪਾਣੀ ਦਾ ਵਿੱਚ ਵੜਦਾ ਤੇ ਉਹ ਪਾਣੀ ਜਾਂਦਾ ਨਾ ਕਿੱਥੇ ਹੈ? ਤੇ ਜਾ ਕੇ ਦੇਖਿਆ ਉਹ ਸਾਰਾ ਪਾਣੀ ਥੋੜਾ ਧਰਤੀ ਹੇਠਾਂ ਜ਼ਹਿਰ ਕੈਮੀਕਲ ਪਾਈ ਜਾਂਦੇ ਆ। ਤੁਹਾਡੇ ਪੱਤਨਾਂ ਦੇ ਵਿੱਚ ਥੱਲੇ ਪਾਣੀ ਸਾਰਿਆਂ 'ਚ ਯੂਰੇਨੀਅਮ ਆ ਗਿਆ, ਤੁਹਾਡੇ ਦਰਿਆਵਾਂ 'ਚ ਯੂਰੇਨੀਅਮ ਆ ਗਿਆ। ਯੂਰੇਨੀਅਮ ਕੀ ਹੈ? ਜਿਹੜਾ ਪਰਮਾਣੂ ਬੰਬਾਂ 'ਚ ਵਰਤਿਆ ਜਾਣ ਵਾਲਾ ਤੱਤ ਹੈ। ਤੁਹਾਡੀਆਂ ਨਸਲਾਂ ਖਤਮ ਹੋ ਰਹੀਆਂ ਨਸਲਾਂ। ਇਹ ਅੱਜ ਦੀ ਗੱਲ ਨਹੀਂ, ਵੋਟਾਂ ਲੰਘ ਜਾਣਗੀਆਂ, ਕੋਈ ਜਿੱਤ ਜੂਗਾ ਕੋਈ ਹਾਰ ਜੂਗਾ, ਇਹ ਚੱਲੀ ਜਾਣਾ ਕੰਮ। ਅਸੀਂ ਕਦੇ ਸੋਚਿਆ ਇਹਨਾਂ ਗੱਲਾਂ ਬਾਰੇ? ਜ਼ਮੀਨਾਂ ਵੇਚ ਕੇ ਅਸੀਂ ਬਾਹਰ ਨੂੰ ਤੁਰਦੇ ਹਾਂ, ਲੜਨ ਦੀ ਬਜਾਏ ਅਸੀਂ ਜ਼ਮੀਨਾਂ ਵੇਚ ਕੇ ਬਾਹਰ ਨੂੰ ਭੱਜ ਤੁਰੇ। ਕੋਈ ਕਿੱਲਾ ਵੇਚਦਾ, ਕੋਈ 2 ਕਿੱਲਾ ਵੇਚਦਾ, ਚਲੋ ਜੀ ਕੈਨੇਡਾ, ਚਲੋ ਜੀ ਅਮਰੀਕਾ। ਕੱਲੀਆਂ ਕੱਲੀਆਂ ਕੁੜੀਆਂ 18-18 ਸਾਲ ਦੀਆਂ ਅਸੀਂ ਬਾਹਰਲੇ ਮੁਲਕਾਂ 'ਚ ਕੱਲੀਆਂ ਭੇਜੀ ਜਾਂਦੇ ਹਾਂ। ਜ਼ਮੀਨ ਤਾਂ ਬਾਈ ਮਿਲਣੀ ਨਹੀਂ, ਯਾਦ ਰੱਖਿਓ। ਇਹ ਬੜੇ ਲੰਮੇ ਸਮੇਂ ਤੋਂ ਮੈਂ ਇਹਨਾਂ ਗੱਲਾਂ ਦੇ ਉੱਤੇ ਲੜ ਰਿਹਾ, ਪਾਣੀ, ਬੋਲੀ ਤੇ ਜ਼ਮੀਨ ਦੇ ਉੱਤੇ, ਵੀ ਜ਼ਮੀਨਾਂ ਆਪਣੀਆਂ ਕਿਸੇ ਕੀਮਤ ਨਾ ਵੇਚੋ। ਤੁਸੀਂ ਦੁਨੀਆ ਦੇ ਉੱਤੇ ਹੁਣ ਤੱਕ ਤਾਂ ਜਿਉਂਦੇ ਰਹੇ ਹੋ ਕਿਉਂਕਿ ਤੁਸੀਂ ਜ਼ਮੀਨਾਂ ਦੇ ਮਾਲਕ ਸੀ, ਤੁਸੀਂ ਇਸ ਖਿੱਤੇ ਦੇ ਉੱਤੇ ਤੁਹਾਡਾ ਰਾਜ ਸੀ, ਤੁਹਾਡਾ ਦਬਦਬਾ ਸੀ। ਅੱਜ ਕੀ ਰੇਟ ਹੋਣਾ ਬਾਈ? ਪੈਲੀ ਦਾ ਕੀ ਰੇਟ ਹੋ ਗਿਆ ਪਿੰਡ ਵਾਲੇ? ਹੈ
25 ਲੱਖ ਕਿੱਲਾ।
ਤੁਹਾਡੇ ਥੋੜਾ ਹਨਾ, ਸਾਡੇ 50 ਲੱਖ ਨੂੰ ਬਚਿਆ। 25,000 ਕਿੱਲਾ ਦਾ ਆਪਣੇ ਜੀ ਰੋਕਿਆ, ਜਿਹੜੇ ਹਾਈਵੇ ਨਿਕਲੇ ਆ ਭਾਰਤਮਾਲਾ ਵਾਲੇ, ਇਹ ਆਪਣੀ ਖਾਤਰ ਹੈ। ਆ ਸਾਰਾ ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਬਣਾ ਦਿੱਤੀ, ਜਿਹਨੂੰ ਸਿਲਕ ਰੂਟ ਬੋਲਦੇ ਆ। ਇਹ ਸਾਰੇ ਜੋੜ ਦੇਣਗੇ, ਲਿੰਕ ਕਰ ਦੇਣਗੇ, ਇੱਥੋਂ ਵਾਹਗੇ ਬਾਰਡਰ ਰਾਹੀਂ ਵਪਾਰ ਹੋਣੇ ਆ ਬਾਈ। ਉਦੋਂ ਹੋਣੇ ਜਦੋਂ ਤੁਹਾਡੇ ਕੋਲ ਜ਼ਮੀਨਾਂ ਨਾ ਰਹੀਆਂ। ਤੁਸੀਂ 13 ਮਹੀਨੇ ਦਿੱਲੀ ਲੜੇ, 800 ਬੰਦਾ ਮਰਵਾ ਲਿਆ। ਅੱਜ ਬਹੁਤ ਬੰਦੇ ਇੱਥੇ ਬੀਜੇਪੀ ਦੇ ਝੰਡੇ ਚੱਕੀ ਫਿਰਦੇ ਹੋਣਗੇ। 84 ਜੋ ਕਤਲੇਆਮ ਹੋਇਆ ਸਾਡਾ, ਤਖਤ ਢਾਹ ਤੇ ਅੱਗਾਂ ਲਾਤੀਆਂ ਗੁਰਦੁਆਰਿਆਂ ਨੂੰ, ਜਵਾਨੀ ਦਾ ਕੋਹ ਕੋ ਸ਼ਿਕਾਰ ਖੇਡਿਆ ਗਿਆ, ਜਵਾਕ ਤੱਕ ਮਾਰਤੇ, ਸਾਡੀਆਂ ਨੌਜਵਾਨ ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ। ਕਿੰਨੇ ਵਾਰੀ ਸਰਕਾਰ ਬਣਾਈ ਪੰਜਾਬ ਦੇ ਲੋਕਾਂ ਨੇ ਦੁਬਾਰਾ ਕਾਂਗਰਸ ਨੇ? ਦੋ ਵਾਰੀ, 2002 ਚ ਤੇ ਉਦੋਂ ਬਾਅਦ 17।
ਕੌਮਾਂ ਆਪਣੇ ਦੇ ਦਿੱਤੇ ਹੋਏ ਜ਼ਖਮਾਂ ਨੂੰ ਹਜ਼ਾਰਾਂ ਸਾਲ ਨਹੀਂ ਭੁੱਲਦੀਆਂ, ਤੇ ਅਸੀਂ ਤਾਂ ਬਾਈ 5-10 ਦਿਨਾਂ 'ਚ ਹੀ ਭੁੱਲ ਗਏ। ਅੱਜ ਜਿੰਨੇ ਤੁਸੀਂ ਬੰਦੇ ਇੱਥੇ ਖੜੇ ਹੋ, ਨੌਜਵਾਨ, ਬਜ਼ੁਰਗ, ਜਿੰਨੇ ਮੇਰੀ ਗੱਲ ਸੁਣਦੇ ਹੋ, ਹਰ ਬੰਦੇ ਦੀ ਇੱਕ ਸੋਚ ਹੁੰਦੀ ਹੈ ਕਿ ਮੈਂ ਆਪਣੇ ਜਵਾਕ ਲਈ, ਆਪਣੇ ਬੱਚੇ ਲਈ ਚੰਗੀ ਜ਼ਮੀਨ ਜੋੜ ਕੇ ਜਾਵਾਂ, ਚੰਗਾ ਘਰ ਬਣਾ ਕੇ ਦੇ ਕੇ ਜਾਵਾਂ, ਚੰਗੇ ਪੈਸੇ ਇਕੱਠੇ ਕਰਕੇ ਜਾਵਾਂ, ਉਹਦੀ ਜ਼ਿੰਦਗੀ ਸੌਖੀ ਰਹੇ। ਹਰ ਬੰਦੇ ਦੀ ਸੋਚ ਹੈ ਕਿ ਨਹੀਂ? ਹਰ ਬੰਦਾ ਭੁੱਖ ਤੇ ਕੱਟ ਲੈਂਦਾ, ਤੰਗੀ ਕੱਟ ਲੈਂਦਾ, ਗਰੀਬੀ ਕੱਟ ਲੂਗਾ, ਰੋਟੀ ਖਾਂਦੇ ਅੱਧੀ ਖਾ ਲੂਗਾ, ਪਾਣੀ ਪੀ ਕੇ ਗੁਜ਼ਾਰਾ ਕਰ ਲੂਗਾ। ਉਹਦੀ ਸੋਚ ਹੁੰਦੀ ਹੈ ਕਿ ਮੈਂ ਆਪਣੇ ਜਵਾਕ ਲਈ ਕੁਝ ਕਰਕੇ ਜਾਵਾਂ। ਉਹਨਾਂ ਜਵਾਕਾਂ ਦੀ, ਉਹਨਾਂ ਨਸਲਾਂ ਦੀ ਇਹ ਧਰਤੀ ਰਹਿਣ ਯੋਗ ਰਹੂ, ਪਾਣੀ ਬਚਣਗੇ। ਐਤਕੀ ਟੋਟੇ ਕਾਇ ਪਾ ਦੇ ਮੋਟਰਾਂ 'ਚ ਪਏ ਆ ਕਿ ਨਹੀਂ ਪਏ? ਦੋ ਦੋ ਪੈ ਗਏ ਨਾ। ਆ ਝੋਨੇ ਝੋਨੇ 'ਚ 4-5 ਮਹੀਨਿਆਂ 'ਚ ਪੈ ਗਏ ਦੋ ਦੋ ਟੋਟੇ। ਤੁਹਾਡੇ ਕੋਲ 10-15 ਸਾਲ ਦਾ ਪਾਣੀ ਹੈ। ਦਰਿਆ ਵਾਲਾ ਪਾਣੀ ਜ਼ਹਿਰ ਬਣਾਦਾ, ਥੱਲੇ ਜ਼ਹਿਰ ਪਾਤੀ, ਰਹਿੰਦਾ ਖੁੰਦਾ ਮੁੱਕ ਜਾਣਾ। ਆ ਝੋਨਾ ਲਾ ਲਾ ਕੇ ਮੈਂ ਅੱਜ ਤੋਂ 10 ਸਾਲ, 8 ਸਾਲ ਦਾ ਲੱਗਿਆ ਹੋਇਆ ਜਥੇਬੰਦੀਆਂ ਨਾਲ ਇਸ ਗੱਲ ਦੇ ਉੱਤੇ ਲੜਨ ਲਈ ਵੀ ਤੁਸੀਂ ਇਸ ਗੱਲ ਦੀ ਮੰਗ ਉਠਾਓ ਵੀ ਸਾਨੂੰ ਝੋਨੇ ਦਾ ਬਦਲ ਦਿਓ। ਅਸੀਂ ਪਤਾ ਕੀ ਚਾਹੁੰਦੇ? ਉਹ ਜਿਵੇਂ 15 ਮਿੰਟ ਦੀ ਇੱਕ ਲਾਟਰੀ ਪਾਉਂਦੇ ਹੁੰਦੇ ਆ ਵੀ 15 ਮਿੰਟਾਂ ਬਾਅਦ ਲਾਟਰੀ ਨਿਕਲ ਆਊਗੀ ਜੀ। ਅਸੀਂ ਉਹ ਲਾਟਰੀ ਵਾਲੀ ਖੇਡ ਖੇਡਣ ਲੱਗ ਗਏ ਵੀ ਭੈਣ ਮਿਲਾ ਗਿਆ, ਆਹ ਫਸਲ ਵੇਚੋ, ਬੀਜੋ, ਵੱਢੋ, ਗਾਹਾਂ ਦੇਖਾਂ ਕੀ ਹੁੰਦਾ। ਯਾਰ ਆਉਣ ਵਾਲੀਆਂ ਸਦੀਆਂ ਤੱਕ, ਸੈਂਕੜੇ ਸਾਲਾਂ ਤੱਕ, 100 ਸਾਲ ਨੂੰ, 500 ਸਾਲ ਨੂੰ ਤੁਹਾਡੀਆਂ ਨਸਲਾਂ ਨੇ, ਤੁਹਾਡੀ ਕੌਮ ਨੇ, ਤੁਹਾਡੀ ਵਿਰਾਸਤ ਨੇ ਇੱਥੇ ਜਿਉਂਦੇ ਰਹਿਣਾ ਕਿ ਨਹੀਂ ਰਹਿਣਾ, ਇਹ ਕਦੇ ਸੋਚਿਆ? ਜਿਹੜੀ ਸੋਚ ਅਸੀਂ ਅਪਣਾਈ ਬੈਠੇ ਆ ਵੀ ਛੱਡ ਪਰੇ, ਆਪਾਂ ਕੀ ਲੈਣਾ, ਪੰਗੇ 'ਚ ਨਾ ਆ ਜਾਈਏ, ਪਰਚਾ ਨਾ ਹੋ ਜੇ, ਜੇਲ੍ਹ ਨਾ ਜਾਣਾ ਪਏ, ਡਾਂਗਾਂ ਨਾ ਖਾਣੀਆਂ ਪੈਣ। ਜੇ ਇਹੀ ਸੋਚ ਸਾਡੇ ਗੁਰੂਆਂ ਦੀ ਹੁੰਦੀ, ਸਾਡੇ ਸ਼ਹੀਦਾਂ ਦੀ ਹੁੰਦੀ, ਸਾਡਾ ਕੋਈ ਅੱਜ ਦੁਨੀਆ ਤੇ ਵਜੂਦ ਹੁੰਦਾ? ਜਾਂ ਸੋਚ ਇਹ ਵੀ ਘਰੇ ਬਹਿ ਜਾਓ, ਆਪਾਂ ਕੀ ਲੈਣਾ, ਉੱਥੇ ਪੰਗਾ ਨਾ ਪੈ ਜੇ। ਸਾਡੇ ਗੁਰੂ ਪਰਿਵਾਰ ਕੁਰਬਾਨ ਨਾ ਕਰਦੇ, ਜੰਗਾਂ ਨਾ ਲੜਦੇ, ਸੰਘਰਸ਼ ਨਾ ਕਰਦੇ, ਆਪਾਂ ਜਿਉਂਦੇ ਹੁੰਦੇ? ਅਗਲੀਆਂ ਨਸਲਾਂ ਨੂੰ ਬਚਾਉਣ ਖਾਤਰ, ਪੀੜ੍ਹੀਆਂ ਨੂੰ ਬਚਾਉਣ ਖਾਤਰ ਪਹਿਲਾਂ ਵਾਲੀਆਂ ਨਸਲਾਂ, ਪੀੜ੍ਹੀਆਂ ਨੂੰ ਕੁਰਬਾਨੀ ਕਰਨੀ ਪੈਂਦੀ ਆ, ਸੰਘਰਸ਼ ਕਰਨੇ ਪੈਂਦੇ ਆ, ਉਹ ਸਾਨੂੰ ਕਰਨੇ ਪੈਣੇ ਆ। ਅੱਜ ਆਪਾਂ ਉਸ ਮੋੜ ਤੇ ਖੜੇ ਹਾਂ। ਇਹ ਤੁਸੀਂ ਫੈਸਲਾ ਕਰ ਲਓ ਕਿਵੇਂ ਕਰਨਾ। ਬਾਹਰ ਜਾਓ, ਮੈਂ ਨਹੀਂ ਕਹਿੰਦਾ ਜੀ ਸਦਕੇ ਜਾਓ ਹੈ। ਇੱਥੇ ਪੰਜਾਬ ਦਾ ਮੁੰਡਾ ਚੰਡੀਗੜ੍ਹ ਨੌਕਰੀ ਲੈਣੀ ਹੋਵੇ, ਉੱਥੋਂ ਚੰਡੀਗੜ੍ਹ police ਆਉਂਦੀ ਹੈ ਪੰਜਾਬ 'ਚ ਉਹਦੀ ਇੱਥੇ ਪੜਤਾਲ ਕਰਨ ਵੀ ਦੇਖੋ ਇਹਦਾ ਪਿਛੋਕੜ ਕੀ ਹੈ, ਇਹ ਕ੍ਰਿਮੀਨਲ ਤਾਂ ਨਹੀਂ। ਤੇ ਯਾਰ ਯੂਪੀ ਬਿਹਾਰ ਦੇ ਚੱਲੇ ਹੋਏ ਬੰਦੇ ਇੱਥੇ ਆ ਕੇ ਲੋਕ ਘਰ ਵੀ ਦੇ ਰਹੇ ਆ। ਆਹ ਤੁਹਾਨੂੰ ਤੁਸੀਂ ਦੇਖਿਆ ਹੋਣਾ, ਜਗਤਪੁਰੇ ਪਿੰਡ ਅਸੀਂ ਗਏ ਸੀ ਮੋਹਾਲੀ ਕੋਲੇ, 900 ਵੋਟ ਪਿੰਡ ਦੀ, 6500 ਵੋਟ ਪ੍ਰਵਾਸੀਆਂ ਦੀ।
ਉਹ ਕਹਿੰਦੇ ਸਾਡਾ ਤਾਂ ਸਰਪੰਚ ਦੂਰ ਦੀ ਗੱਲ, ਮੈਂਬਰ ਵੀ ਨਹੀਂ ਬਣਨਾ ਕੋਈ। ਇੱਕ ਵਾਰੀ ਚੋਣ ਤਾਂ ਜਦੋਂ ਰੋਗੀ ਰੌਲਾ ਪੈ ਗਿਆ, ਕਸੂਰ ਕਿਹਦਾ? ਉਹਨਾਂ ਲੋਕਾਂ ਦੇ ਆ ਜਿਹੜੇ ਆਪਣੇ ਘਰਾਂ ਦੇ ਵਿੱਚ ਘਰ 10-10 ਕਮਰੇ ਬਣਾਤੇ ਤੇ ਪ੍ਰਵਾਸੀਆਂ ਨੂੰ ਉੱਥੇ ਕਿਰਾਏ ਤੇ ਬਿਠਾ। ਜਿਹੜੇ ਕੰਡੇ ਬੀਜਦੇ ਹੋ ਨਾ, ਇਹ ਚੁਗੇ ਨਹੀਂ ਜਾਣੇ। ਫਿਰ ਆਪਾਂ ਕਹਿੰਦੇ ਸਾਡੀ ਕੁੜੀ ਲੈ ਕੇ ਭੱਜ ਗਈ, ਸਾਡੇ ਗਲ ਪੈ ਗਏ, ਸਾਡੀ ਦਾੜ੍ਹੀ ਫੜ ਲਈ, ਸਾਡੀ ਪੱਗ ਲਾਹਤੀ। ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਨਾ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਕਰਦੇ ਹਾਂ। ਸਾਡੇ ਗੁਰੂਆਂ ਦਾ ਸਿਧਾਂਤ ਹੈ ਸਰਬ ਸਾਂਝੀਵਾਲਤਾ ਦਾ, ਸਰਬੱਤ ਦੇ ਭਲੇ ਦੀ ਗੱਲ। ਅਸੀਂ ਕਹਿੰਦੇ ਜਿਵੇਂ ਸਾਡੇ ਬੰਦੇ ਕਿਤੇ ਜਾਂਦੇ ਆ ਯਾਰ ਕੰਮ ਕਰਨ, ਆਉਣ ਜੀ ਸਦਕੇ ਆਉਣ, ਪੱਕੇ ਤੌਰ ਤੇ ਕਰ ਦੇਣ। ਇਹ ਪੰਜਾਬ 'ਚ ਕਾਨੂੰਨ ਬਣਨੇ ਚਾਹੀਦੇ ਆ ਕਿ ਇੱਥੋਂ ਦੀਆਂ ਨੌਕਰੀਆਂ ਤੇ ਇੱਥੋਂ ਦੀ ਜ਼ਮੀਨ ਦੇ ਉੱਤੇ ਬਾਹਰਲਾ ਬੰਦਾ ਕਾਬਜ਼ ਨਾ ਹੋ ਸਕੇ। ਜਿਵੇਂ ਹਿਮਾਚਲ ਹੈ, ਤੁਸੀਂ ਹਿਮਾਚਲ ਚਲੇ ਜਾਓ, ਤੁਸੀਂ ਮੋਬਾਈਲ ਦਾ ਸਿਮ ਨਹੀਂ ਲੈ ਸਕਦੇ। ਜ਼ਮੀਨ ਲੈਣੀ, ਨੌਕਰੀ ਲੈਣੀ ਤਾਂ ਦੂਰ ਦੀ ਗੱਲ ਹੈ। ਉੱਤਰਾਖੰਡ ਚਲੇ ਜਾਓ, ਨਾਗਾਲੈਂਡ ਚਲੇ ਜਾਓ, ਜੰਮੂ ਕਸ਼ਮੀਰ ਚਲੇ ਜਾਓ, ਰਾਜਸਥਾਨ ਚਲੇ ਜਾਓ। ਰਾਜਸਥਾਨ ਤਾਂ ਆਪਣੇ ਨਾਲ ਹੀ ਹੈ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ, ਆਪਾਂ ਜ਼ਮੀਨ ਲੈ ਸਕਦੇ ਉੱਥੇ ਜਾ ਕੇ। ਸੋ ਇਸ ਗੱਲ ਲਈ ਇਹ ਅਸਲ ਮੁੱਦੇ ਇਹ ਨੇ ਪੰਜਾਬ ਦੇ। ਜੇ ਅਸੀਂ ਚਾਹੁੰਦੇ ਕਿ ਸਾਡੀਆਂ ਨਸਲਾਂ ਤੇ ਸਾਡੀ ਹੋਂਦ ਭਰਾਵੋ ਬਚੀ ਰਹੇ, ਤੇ ਜੇ ਅਸੀਂ ਆਹੀ ਕੁਛ ਕਰਨਾ ਹੈ ਵੀ ਆਹ ਲੀਡਰ ਨੇ ਮੇਰਾ ਆਹ ਕੰਮ ਕਰਾਤਾ, ਇਹਨੇ ਉਹ ਕੰਮ ਕਰਾਤਾ, ਇਹਨੇ ਬੀਹੀ ਚੁਣਾਤੀ, ਇਹਨੇ ਨਾਲੀ ਬਣਾਤੀ, ਇਹਨੇ ਸੱਥ ਬਣਾਤੀ, ਫਿਰ ਤਾਂ ਇਹ ਕੰਮ ਤੁਹਾਡੇ ਹਾਲਾਤ ਆਉਣ ਵਾਲੇ ਬੜੇ ਖਤਰਨਾਕ। ਸਮਾਂ ਇੱਕ ਮੇਰੀ ਗੱਲ ਚੇਤੇ ਰੱਖਿਓ ਵੀ ਕਹਿ ਕੇ ਗਏ ਸੱਤ ਲੱਖਾ ਕਦੇ ਆਇਆ ਸੀ, ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਹੁੰਦਾ। ਇਕੱਠੇ ਹੋ ਜਾਓ, ਵੋਟਾਂ ਦੀਆਂ ਆਉਣੀਆਂ ਨੇ, ਵੋਟਾਂ ਦੀ ਅਪੀਲ ਕਰਨ ਆਏ ਆ। ਨੌਜਵਾਨ ਮੁੰਡਾ ਤੁਹਾਡੇ ਕੋਲੇ ਬੈਠਾ ਸ਼ਹੀਦ ਬਾਬਾ ਦੀਪ ਸਿੰਘ ਦੀ ਕੁਲਵੰਸ਼ ਦੇ ਵਿੱਚੋਂ ਹੈ। ਖੂਨ ਖੂਨ ਹੀ ਹੁੰਦਾ, ਐਵੇਂ ਨਹੀਂ ਆਪਾਂ ਕਹਿੰਦੇ ਵੀ ਘੋੜਾ ਕਿਹੜੀ ਬਲੱਡ ਲਾਈਨ ਦਾ ਤੇ ਢੱਠਾ ਝੋਟਾ ਕਿਹੜੀ ਬਲੱਡ ਲਾਈਨ ਦਾ। ਨਸਲਾਂ ਨੂੰ, ਅਸਲੇ ਨੂੰ ਬੰਦਾ ਹਰ ਇੱਕ ਦੇਖਦਾ। ਆਪਾਂ ਮੁੰਡਾ ਕੁੜੀ ਵਿਆਹੁੰਦੇ ਆ, ਖਾਨਦਾਨੀਆਂ ਦੇਖਦੇ ਆ ਵੀ ਨਾਨਕੇ ਕਿੱਥੇ ਆ, ਪਿਓ ਕੀ ਕਰਦਾ ਸੀ, ਦਾਦਾ ਕਿਹੋ ਜਿਹਾ ਸੀ, ਪੜਦਾਦਾ ਕੀ ਸੀ। ਖੂਨ ਖੂਨ ਹੀ ਹੁੰਦਾ। ਉਸ ਵੰਸ਼ ਦੇ ਵਿੱਚੋਂ ਆ ਤੁਹਾਡੇ। ਮੈਂ ਹਰ ਇੱਕ ਬੰਦੇ ਨਾਲ ਆਇਆ ਆਉਂਦਾ ਨਹੀਂ, ਨਾ ਮੈਂ ਕਦੇ ਪ੍ਰਚਾਰ ਕਰਨ ਜਾਂਦਾ, ਪਰ ਪਹਿਲਾਂ ਮਾਨ ਸਾਹਿਬ ਦੇ ਹੱਕ 'ਚ ਵੀ ਆਏ ਉਦੋਂ ਜਿਮਨੀ ਚੋਣ ਇੱਥੇ। ਉਹ ਇਨਸਾਨ ਜਿਹੜਾ ਲੰਮੇ ਸਮੇਂ ਤੋਂ ਇੱਕੋ ਹੀ ਆਪਣਾ ਨੇ ਸਟੈਂਡ ਰੱਖਿਆ, ਉਹ ਕਦੇ ਡੋਲਿਆ ਨਹੀਂ। ਬਹੁਤ ਤਰ੍ਹਾਂ ਦੀਆਂ ਉਹਨਾਂ ਨੂੰ ਵੀ ਉਹਨਾਂ ਕੋਲ ਪਹੁੰਚਾਂ ਹੋਈਆਂ, ਆਫਰਾਂ ਆਈਆਂ ਮੁੱਖ ਮੰਤਰੀ ਬਣਾਉਣ ਦੀਆਂ, ਐਮਪੀ ਬਣਾਉਣ ਦੀਆਂ, ਰਾਜਪਾਲ ਬਣਾਉਣ ਦੀਆਂ, ਮੰਤਰੀ ਬਣਾਉਣ ਦੀਆਂ, ਪਰ ਬੰਦਾ ਖੜਾ ਰਿਹਾ। ਤੁਹਾਨੂੰ ਪਿੰਡ ਵਾਲੋਂ ਅਪੀਲ ਆ, ਬੇਨਤੀ ਇੰਨੀ ਹੈ ਕਿ ਇਸ ਨੌਜਵਾਨ ਦਾ ਸਾਥ ਦਿਓ।
ਇਹ ਜ਼ਿੰਮੇਵਾਰੀ ਸਮਝਿਓ ਆਪੋ ਆਪਣੀ। ਜਿਵੇਂ ਗੋਬਿੰਦ ਨੇ ਕਿਹਾ ਕਿ ਮੈਂ ਨਵਾਂ, ਤੁਸੀਂ ਗੋਬਿੰਦ ਲਈ ਨਵੇਂ ਹੋ, ਗੋਬਿੰਦ ਤੁਹਾਡੇ ਲਈ ਨਵਾਂ। ਨਵਾਂ ਮੁੰਡਾ ਇਹ ਵੀ ਨਹੀਂ ਹੈਗਾ। ਕਈ ਕਹਿ ਦਿੰਦੇ ਆ ਜੀ ਇਹ ਪਰਿਵਾਰਵਾਦ ਹੈ ਜੀ, ਥੋਪਤਾ। ਇਹ ਲਗਾਤਾਰ ਪਿਛਲੇ 5-7 ਸਾਲ ਤੋਂ, ਪਿਛਲੀ ਜਿਮਨੀ ਚੋਣ ਤੋਂ ਲੈ ਕੇ ਫਿਰ ਲੋਕ ਸਭਾ ਚੋਣ ਤੋਂ ਲੈ ਕੇ ਲਗਾਤਾਰ ਤੇ ਮਿਹਨਤ ਵੀ ਕਰਦੇ। ਜੇ ਇਹਦੇ ਮੁੰਡੇ ਜਾ ਕੇ ਤੁਹਾਡੇ ਅਸੈਂਬਲੀ 'ਚ ਬੋਲਣਗੇ, ਤੁਹਾਡੀ ਗੱਲ ਹੋਊਗੀ ਉੱਥੇ। ਹੁਣ ਬੋਲਣ ਵਾਲੇ ਕਿੰਨੇ ਕੁ ਹੈ? ਆ 92 ਜਿਹੜੇ ਜਿਤਾ ਲਏ ਤੁਸੀਂ, ਕਿਹੜਾ ਘੁੱਗੂ ਆ ਬੋਲਦਾ ਕੋਈ? ਪੰਜਾਬ ਦੇ ਮੁੱਦੇ ਦੀ ਗੱਲ ਹੋ ਰਹੀ ਹੈ। ਆ ਸਰਪੰਚਾਂ ਨੂੰ ਸਹੁੰ ਚੁਕਾਤੀ, ਕਿੰਨੇ ਕਰੋੜ ਰੁਪਇਆ ਖਰਚ ਕਰਤਾ, ਪੰਜਾਬ ਤਾਂ ਪਹਿਲੇ ਡੁੱਬਿਆ ਪਿਆ। 2200 ਕਰੋੜ ਰੁਪਏ ਦੀ ਜਾਇਦਾਦ ਸਰਕਾਰੀ ਵੇਚਣ ਨੂੰ ਤਿਆਰ ਹੋਇਆ ਬੈਠਾ ਭਗਵੰਤ। ਕਿੰਨੇ ਲੱਖ ਕਰੋੜ ਤੇ ਕਰਜ਼ਾ ਵਗ ਗਿਆ ਪੰਜਾਬ ਦਾ। ਕੀ ਲੋੜ ਪਈ ਸੀ ਉੱਥੇ ਬਈ? ਕੇਜਰੀਵਾਲ ਨੂੰ ਉੱਥੇ ਜਹਾਜ਼ ਲੈਣ ਗਿਆ ਪਹਿਲਾਂ ਪੰਜਾਬ ਤੋਂ ਦਿੱਲੀ, ਫਿਰ ਲੈ ਕੇ ਆਇਆ। ਤੇਲ ਦਾ ਖਰਚਾ, ਜਹਾਜ਼ ਦਾ ਖਰਚਾ, ਹੋਟਲਾਂ ਦਾ ਖਰਚਾ, ਇੱਥੋਂ ਬੱਸਾਂ ਭਰ ਕੇ ਗਈਆਂ ਸਰਕਾਰੀ, ਤੇਲ ਦੇ ਖਰਚੇ, ਬੋਝ ਕਿਹਦੇ ਪਿਆ? ਖਜ਼ਾਨੇ ਤੇ। ਖਜ਼ਾਨਾ ਕਿਹਦਾ? ਲੋਕਾਂ ਦਾ। ਤੇ ਭਗਵੰਤ ਕੀ ਕਹਿੰਦਾ ਹੁੰਦਾ ਕਿ ਰੁਪਈਆ ਨਹੀਂ ਖਾਣ ਦਿੰਦਾ, ਜੇ ਰੁਪਈਆ ਖਾਵਾਂ ਤਾਂ ਮੈਂ ਸਮਝ ਜ਼ਹਿਰ ਖਾਵਾਂ। ਯਾਰ ਪੰਜਾਬ ਦਾ ਪੈਸਾ ਤੁਸੀਂ ਪਾਣੀ ਨੂੰ ਬਹਾ ਰਹੇ ਆ ਬੋਰਡਾਂ ਤੇ। ਆ ਦੇਖ ਲਓ ਕਿੰਨੇ ਬੋਰਡ ਲੱਗੇ ਆ ਸੜਕਾਂ ਤੇ ਯਾਰ। ਜਿਹੜਾ ਕਹਿੰਦਾ ਹੁੰਦਾ ਸੀ ਬਾਦਲਾਂ ਦੀ ਫੋਟੋ ਪਤੀਲੇ ਤੇ ਆ ਗਈ, ਪੀਪੇ ਤੇ ਆ ਗਈ, ਝੋਲੇ ਤੇ ਆ ਗਈ, ਹੁਣ ਤੇਰੀ ਫੋਟੋ ਟੱਟੀ ਦੇ ਡੱਬਿਆਂ ਤੱਕ ਵੀ ਆ ਗਈ ਯਾਰ। ਹਾਲਾਤ ਦੇਖੋ ਤੁਸੀਂ ਕਿਹੋ ਜਿਹੇ ਹੋਏ ਪਏ ਆ। ਮੈਂ ਤਾਂ ਭਰਾਵਾ ਬਹੁਤ ਕਲਪਿਆ ਸੀ ਬਾਈ ਦੀ ਮੈਂ ਚੋਣ ਲੜੀ ਯਾਦ ਨਾਲ ਕਿ ਮੈਨੂੰ ਆਫਰ ਸੀਗੀ ਇਸੇ ਭਗਵੰਤ ਵੱਲੋਂ ਵੀ 5 ਟਿਕਟਾਂ ਦੇ ਦਿੰਦੇ ਆ। ਮੈਂ ਕਿਹਾ ਲੋਕ ਸਭਾ ਚੋਣ ਆਈ ਆ, ਸੁੱਕੀ ਚੁਗਾਠ ਤੇ ਬੈਠੇ ਇੰਨੇ ਲੋਕਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ 'ਚ ਪਰਮਾਤਮਾ ਵਸਦਾ। ਸਾਰੀਆਂ ਪਾਰਟੀਆਂ ਬਾਂਹ ਖਿੱਚਦੀਆਂ ਸੀ ਵੀ ਆਇਆ ਚੋਣ ਲੜ ਲਾ, ਅਸੀਂ ਟਿਕਟ ਦੇ ਦਿੰਦੇ ਆ। ਮੈਂ ਕਿਹਾ ਲੱਖ ਵਾਰੀ ਹਾਰਦਾ ਯਾਰ, ਨਾ ਪਾਉਣ ਵੋਟ ਨਹੀਂ ਪਾਉਂਦੇ ਲੋਕ। ਨਾ ਆਪਣੀ ਗੱਲ ਤੋਂ ਫਿਰਾਂ, ਨਾ ਆਪਣਾ ਜ਼ਮੀਰ ਵੇਚਾਂ, ਗਾਹਾਂ ਨੂੰ ਵਿੱਚ ਹੀ ਖੜਾ। ਸ਼ਾਇਦ ਕੋਈ ਮੇਰੀ ਗੱਲ ਨੂੰ ਪੱਲੇ ਹੀ ਬੰਨ ਜਾਏ ਜਿਹੜੀਆਂ ਗੱਲਾਂ ਮੈਂ ਪਿੰਡਾਂ 'ਚ ਕਰਦਾ ਜਾ। ਬਾਕੀ ਬਾਈ ਹਾਲਾਤ ਤੁਸੀਂ ਦੇਖੀ ਹੈ, ਕਾਂਗਰਸੀ ਵੀ ਦੇਖ ਲਏ, 17 ਤੋਂ 22 ਤੱਕ ਸਰਕਾਰ ਰਹੀ ਹੈ, ਇਹ ਵੀ ਦੇਖ ਲਏ, ਤੇ ਬੀਜੇਪੀ ਦਾ ਸਾਥ ਰਿਹਾ ਬਾਦਲਾਂ ਨਾਲ, ਉਹ ਵੀ ਦੇ, ਉਹ ਬਾਦਲ ਦਾ ਸਾਥ ਭੱਜ ਹੀ ਗਏ, ਮੈਦਾਨ ਛੱਡ ਗਏ। ਇਹ ਕੁਦਰਤੀ ਛੁਡਾ ਦਿੰਦੀ ਆ ਬਾਈ, ਪ੍ਰਮਾਤਮਾ ਹੀ ਛੁਡਾ ਦਿੰਦਾ। ਜਦੋਂ ਆਪਣੇ ਲੋਕਾਂ ਨਾਲ ਧਰੋਹ ਕਮਾਓਗੇ ਨਾ, ਪਿੱਠ ਛੁਰਾ ਮਾਰੋਗੇ, ਤਾਂ ਫਿਰ ਪ੍ਰਮਾਤਮਾ ਵੀ ਕਿਤੇ ਨਾ ਕਿਤੇ ਦਾ ਉਹਦੇ, ਉਹ ਕਹਿੰਦੇ ਹੁੰਦੇ ਆ ਦੇਰ ਹੈ ਹਨੇਰ ਨਹੀਂ ਹੈਗਾ, ਕਦੇ ਨਾ ਕਦੇ ਇਨਸਾਫ ਉਹਦਾ ਹੁੰਦਾ ਹੀ ਹੁੰਦਾ, ਉਹ ਹੋਣਾ ਹੀ ਹੁੰਦਾ। ਚੰਗੇ ਦਾ ਵੀ ਮਾੜੇ ਦਾ, ਉਹ ਸਾਰਾ ਇਨਸਾਫ ਉਹ ਤਰਾਜੂ ਦੀ ਤੱਕੜੀ ਤੋਲ ਦਿੰਦਾ, ਉਹ ਸਾਰਾ ਸਾਹਮਣੇ ਆ ਜਾਂਦਾ ਲੋਕਾਂ ਦੇ ਸੱਚ ਹੁੰਦਾ ਜੀ।
ਇਸ ਕਰਕੇ ਬਾਈ ਤੁਹਾਡੇ ਕੋਲੇ ਆਏ ਆ ਭਰਾਵੋ, ਤੇ ਸਾਡੇ ਜੇ ਵਾਕਈ ਕੋਈ ਹੁਣ ਇੱਕ ਦੋ ਬੰਦੇ ਨੇ, ਗਿਣਤੀ ਦੇ ਬੰਦੇ ਨੇ, ਜਿਹੜੇ ਬੰਦੇ ਸਾਡੀ ਉੱਥੇ ਆਵਾਜ਼ ਬੁਲੰਦ ਕਰਦੇ, ਇਹਨਾਂ ਮੁੱਦਿਆਂ ਤੇ ਰੌਲਾ ਪਾਉਂਦੇ। ਰਾਜਾ ਵੜਿੰਗ ਬੋਲਦਾ, ਫਿਰ ਉੱਧਰ ਦਾ ਨੇਤਾ ਸੀਗਾ, ਹੁਣ ਐਮਪੀ ਬਣ ਗਿਆ। ਭਗਵੰਤ ਇੱਕੋ ਹੀ ਗੱਲ ਕਹਿੰਦਾ ਹੁੰਦਾ, ਤੇਰੀ ਬਾਡੀਆਂ, ਬੱਸਾਂ ਦੀ ਬਾਡੀਆਂ ਵਾਲੀ ਫਾਈਲ ਖੋਲੀ ਪਈ ਆ ਮੇਰੇ ਟੇਬਲ ਤੇ, ਰਾਜਾ ਵੜਿੰਗ ਚੁੱਪ ਕਰ ਜਾਂਦਾ। ਅਗਲੀ ਗੱਲ, ਵੋਟਾਂ ਦੀ ਅਪੀਲ ਹੈ, ਜ਼ਿੰਮੇਵਾਰੀ ਤੁਸੀਂ ਸਾਂਭ ਲਓ ਬਈ ਪਿੰਡ ਵਾਲਿਓ। ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ, ਪਿੰਡਾਂ ਦੀ ਜਿਹੜੀ ਵੀ ਜਥੇਬੰਦੀ ਹੈ ਤੁਹਾਡੀ, ਕਿਸਾਨਾਂ ਦੀ ਹੈ, ਮਜ਼ਦੂਰਾਂ ਦੀ ਹੈ, ਉਹਦੇ ਨਾਲ ਇਕੱਠੇ ਹੋ ਜੇ ਬਚਣਾ, ਉਹ ਬਹੁਤ ਜ਼ਰੂਰੀ ਹੈ। ਆ ਜਿਹੜੇ ਹੁਣ ਰੌਲਾ ਪਾਉਂਦੇ ਹੁੰਦੇ ਸੀ ਨਾ ਵੀ ਇਹ ਜਥੇਬੰਦੀਆਂ ਵਾਲੇ ਧਰਨਾ ਲਾਉਂਦੇ, ਸੜਕਾਂ ਰੋਕਦੇ, ਲੋਕਾਂ ਨੂੰ ਤੰਗ ਕਰਦੇ ਆ, ਜੇ ਨਾ ਹੋਣ ਨਾ ਜਥੇਬੰਦੀਆਂ ਵਾਲੇ, ਤੁਹਾਡੇ ਝੋਨੇ ਨਹੀਂ ਚੱਕੇ ਜਾਣੇ, ਤੁਹਾਡੀਆਂ ਕੁਰਕੀਆਂ ਨਹੀਂ ਉੱਠਣੀਆਂ ਜ਼ਮੀਨਾਂ ਦੀਆਂ। ਇਹ ਬਹੁਤ ਜ਼ਰੂਰੀ ਹੈ, ਤੁਸੀਂ ਪਿੰਡਾਂ ਦੇ ਵਿੱਚ ਜਥੇਬੰਦ ਤੌਰ ਤੇ ਵੀ ਇਕੱਠੇ ਹੋਣਾ ਬਹੁਤ ਲੋੜ ਹੈ। ਅਗਲੀ ਗੱਲ ਬਾਈ, ਪਿੰਡ ਦਾ ਮਜ਼ਦੂਰ ਹੈ, ਘੱਟ ਕਰ ਲੈ ਕੰਮ, ਕੰਮ ਉਹਨੂੰ ਦੇ, ਤਰਜੀਹ ਉਹਨੂੰ ਦੇ। ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਦੁਕਾਨ ਤੇ ਜਾਂਦੇ ਹੋ, ਰੇਹੜੀ ਤੇ ਜਾਂਦੇ ਹੋ, ਦੇਖ ਲਿਆ ਕਰੋ ਵੀ ਆਪਣੇ ਪੰਜਾਬੀ ਬੰਦੇ ਦੀ ਰੇਹੜੀ ਹੈਗੀ ਆ, ਆਪਣਾ ਮਜ਼ਦੂਰ ਭਰਾ ਰੇਹੜੀ ਲਾਈ ਖੜਾ, ਆਪਣਾ ਕੋਈ ਬੰਦਾ ਪੰਜਾਬੀ ਦੁਕਾਨਦਾਰ ਹੈਗਾ, ਸਮਾਨ ਤੋਂ ਖਰੀਦਿਆ ਕਰੋ। ਆਪਣੇ ਬੰਦੇ ਨੂੰ ਬਰਾਬਰ ਖੜਾ ਕਰੋ, ਪੈਰਾਂ ਤੇ ਲਿਆਓ। ਆਪਣੇ ਆਪਣੇ ਹੁੰਦੇ ਆ, ਉਹ ਕਹਿੰਦੇ ਆਪਣਾ ਮਾਰੂ ਸਾਹਮਣੇ ਸਿੱਟੂਗਾ। ਆਪਦੇ ਵਾਲੇ ਕਹਿੰਦੇ ਆ ਨਹੀਂ ਜੀ ਆਪਣੇ ਕੰਮ ਨਹੀਂ ਕਰਦੇ, ਕੰਮ ਤਾਂ ਕੋਈ ਵੀ ਨਹੀਂ ਕਰਦਾ, ਜੱਟਾਂ ਦੇ ਮੁੰਡੇ ਕਿਹੜਾ ਕਰਦੇ ਆ, ਚਿੱਟੇ ਪਾ ਕੇ ਤੜਕੇ ਨਿਕਲ ਜਾਂਦੇ ਆ। ਇੱਕ ਹੋਰ ਬੇਨਤੀ ਹੈ, ਇਹ ਹੈ ਨਿੱਕੀ ਜਿਹੀਆਂ ਗੱਲਾਂ ਨੇ, ਵੋਟਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ। ਖਰਚੇ ਖੁਰਚੇ ਵੀ ਘਟਾ ਦਿਓ ਬਾਈ। ਫਿਰ ਕਹਿੰਦਾ ਜੱਟ ਥਾਰ ਲੈ ਗਿਆ। ਉਹ ਮੇਰਾ ਮਿੱਤਰ ਆ ਮੁੰਡਾ ਮੋੜਾਂ ਤੋਂ, ਕਹਿੰਦਾ ਬਾਈ ਥਾਰ ਗੱਡੀ ਲੈਣੀ ਹੈ, ਮੈਂ ਏਜੰਸੀ 'ਚ ਕਹੀ। ਮੈਂ ਕਿੰਨੀ ਪੈਲੀ ਹੈ? ਕਹਿੰਦਾ 5 ਕਿੱਲੇ। ਮੈਂ ਕਿਸ਼ਤ ਨਹੀਂ ਭਰੀ ਇੰਨੀ ਵੱਡੀ ਗੱਡੀ ਕਰੇ, ਛੋਟੀ ਮੋਟੀ ਲੈ ਲਾ। ਕਹਿੰਦਾ ਨਹੀਂ ਲੈਣੀ, ਥਾਰ ਹੀ ਹੈ। ਪਰ ਮੁੜ ਕੇ ਕਹਿੰਦੇ ਫਾਹਾ ਲੈ ਕੇ ਮਰ ਗਿਆ, ਜ਼ਹਿਰ ਪੀ ਕੇ ਮਰ ਗਿਆ। ਆ ਵਿਆਹ ਚੱਲ ਪੈਣਗੇ ਹੁਣ, ਦੇਖੋ ਦੇਖ 50-50 ਲੱਖ ਰੁਪਏ ਵਿਆਹਾਂ ਦੇ ਖਰਚਾ ਫੂਕੀ ਤੁਰ ਜਾਂਦੇ ਆ। ਮੈਂ ਬਰਨਾਲੇ ਵਿਆਹ ਹੈਗਾ, ਮਹਿਲਕਾਂ ਤੋਂ ਵਿਆਹ ਸੀ, ਖਾਣਾ ਲੱਗਿਆ ਜੀ ਬੰਦੇ ਦਾ। ਉਹ ਮੈਂ ਮੁੰਡੇ ਦੇ ਪਿਓ ਕੋਲ ਬਹਿ ਗਿਆ, ਮੈਂ ਕਿਹਾ ਬਾਈ ਖਰਚਾ ਕਿੰਨਾ ਕਰਦੇ ਆ? ਕਹਿੰਦਾ ਲੱਖੇ ਖਰਚਾ ਆ ਜੂ ਬਾਈ 55-60 ਲੱਖ ਦੇ ਨੇੜੇ ਤੇ, 10 ਲੱਖ ਦਾ ਗਾਉਣ ਵਾਲੇ ਲੈ ਗਿਆ। ਕਹਿੰਦਾ ਚਾਰ ਪੰਜ ਭਾਂਤੀ ਸ਼ਰਾਬ ਤੇ ਚਾਰ ਪੰਜ ਭਾਂਤਾ ਮੀਟ ਮੂਟ ਚੱਲੀ ਜਾਵੇ। ਮੈਂ ਕਿਹਾ ਬਾਈ 2 ਕਿੱਲੇ ਫੂਕਤੀ। ਕਹਿੰਦਾ ਕਿਵੇਂ, ਸਮਝਿਆ ਨਹੀਂ। ਮੈਂ 60 ਲੱਖ ਤੇ ਮੇਰੇ ਵਰਗੇ ਨੇ ਗੱਡੀ 'ਚ ਬਹਿ ਕੇ ਇੰਨੀ ਗੱਲ ਹੀ ਕਹਿਣੀ ਆ ਵੀ ਯਾਰ ਵਿਆਹ ਬਹੁਤ ਘੈਂਟ ਸੀ, ਮੱਛੀ ਬਹੁਤ ਸਵਾਦ ਸੀ। ਮੈਂ ਜਿਹਨੇ ਤੈਨੂੰ 50 ਸਲਾਮੀ ਪਾਉਣੀ, 50 ਪਾ ਜਾਊ, 500 ਨਹੀਂ ਪਾਉਂਦਾ। ਸਾਡੇ ਲੋਕ ਇਹਨਾਂ ਕੰਮਾਂ ਦੇ ਮਾਰ ਲਏ ਬਾਈ। ਗੱਡੀ ਵੱਡੀ ਰੱਖਣੀ ਆ, ਵੱਡਾ ਟਰੈਕਟਰ, ਹੁਣ ਵੱਡੇ ਟਰੈਕਟਰ ਲਿਆਉਣ ਲੱਗ ਗਏ। ਢਾਈ ਹੁੰਦੇ ਟਰੈਕਟਰ ਜਾਉਂਦੀ ਆ, ਕਲੱਚ ਛੱਡਦਾ, ਗਵਾਂਢੀਆਂ ਦੇ ਜਾ ਵੜਦਾ। ਜ਼ਮੀਨ ਥੋੜੀ ਹੈ।
ਤਾਂ ਸਮਝੋ ਯਾਰ ਗੱਲ, ਇਹ ਅਸਲ ਤੁਹਾਨੂੰ ਕਈਆਂ ਕੌੜੀਆਂ ਵੀ ਲੱਗਦੀਆਂ ਹੋਣਗੀਆਂ। ਤਾਂ ਮੈਂ ਤਾਂ ਤੁਹਾਡੇ ਆਉਣ ਵਾਲੇ ਸਮੇਂ ਦੀ ਗੱਲ ਕਰਨ ਆਇਆ, ਵਾਪਸ ਆਉਣ ਆਇਆ ਕਿ ਸਮਾਂ ਮਤਲਬ ਮਾੜਾ ਹੈ। ਸਮਝ ਕੇ ਯਾਰ ਕਿ ਕਰਜ਼ਾ ਲੈਣ ਨੂੰ ਨਾ ਬਹੁਤ ਵੱਡੀ ਲਾਹਨਤ ਸਮਝ, ਬਹੁਤ ਵੱਡੀ ਲਾਹਨਤ ਆ ਗਈ ਜੇ ਕਰਜ਼ਾ ਲੈ ਲਿਆ। ਤੇ ਅੱਜ ਕੱਲ੍ਹ ਮਤਲਬ ਹੀ ਨਹੀਂ, ਚੱਕੀ ਚੱਲੋ। ਅੱਗੇ ਕਿਸੇ ਬੰਦੇ ਦੀ ਜ਼ਮੀਨ ਵਿਕ ਜਾਂਦੀ ਨਾ ਨਾਲ ਤੇ ਬੰਦਾ ਬਿਮਾਰ ਹੋ ਕੇ ਮੰਜੇ ਤੇ ਪੈਂਦਾ, ਮੱਥੇ ਨਾਲ ਲੱਗਦਾ ਲੋਕਾਂ ਦੇ ਵੀ ਮੈਂ ਲੋਕਾਂ ਨੂੰ ਮੂੰਹ ਕੀ ਦਿਖਾਊਂਗਾ ਯਾਰ। ਹੁਣ ਤਾਂ ਸ਼ੁਗਲ ਹੀ ਬਣ ਗਿਆ ਵੀ ਕੋਈ ਗੱਲ ਨਹੀਂ, ਚੱਕ ਦਾਂਗੇ ਇੱਧਰਲੇ ਪਾਸੋਂ ਅੱਧਾ ਕਿੱਲਾ, ਅੱਧੇ ਕਿੱਲੇ ਕਿੰਨਾ ਚਿਰ ਚੱਲਣਗੇ। ਦੁਨੀਆ ਦੇ ਦੋ ਚੀਜ਼ਾਂ ਦੀ ਕੀਮਤ ਚੇਤਾ ਰੱਖੋ। ਜਿਹੜੀ ਕੌਮ, ਜਿਹੜੇ ਲੋਕਾਂ ਕੋਲ ਆਪਣੀ ਜ਼ਮੀਨ ਤੇ ਆਪਣੇ ਪਾਣੀ, ਉਹ ਦੁਨੀਆ ਤੇ ਰਾਜ ਕਰਨਗੇ, ਕਿਉਂਕਿ ਆਉਣ ਜੰਗ ਹੋਣੀ ਆ ਪਾਣੀ ਦੇ ਭੁੱਲ ਵਿੱਚ। ਇਹ ਤੁਹਾਡੇ ਕੋਲ ਹੈਗਾ, ਤੁਹਾਡੇ ਕੋਲ ਖੋਹਣ ਦੀਆਂ ਤਿਆਰੀਆਂ ਨੇ। ਰੁੱਖੀ ਮਿੱਸੀ ਖਾ ਲਓ, ਜ਼ਮੀਨਾਂ ਨਾ ਵੇਚੋ ਤੇ ਆਪਣੇ ਪਾਣੀ ਬਚਾ ਲਓ, ਨਸਲਾਂ ਬਚਾ ਲਓ, ਆਪਣੀ ਬੋਲੀ ਸਾਂਭ ਕੇ ਰੱਖੋ, ਆਪਣੇ ਜਵਾਕਾਂ ਮਗਰ ਜਾ ਕੇ ਸਕੂਲਾਂ 'ਚ ਪਤਾ ਕਰ ਦੋ। ਪਿੰਡ ਝਲੂਰ ਵਾਲੋ, ਤੁਹਾਡੇ ਕੋਈ ਪੋਤਾ ਪੋਤੀ ਮੁੰਡਾ ਕੁੜੀ ਪੜ੍ਹਦੇ ਹੋਣੇ ਆ ਸਕੂਲਾਂ 'ਚ, ਪੜ੍ਹਦੇ ਆ ਨਾ, ਭਤੀਜਾ ਭਤੀਜੀ ਸਕੂਲ 'ਚ ਗਏ ਹੋ ਕਿਤੇ ਮਗਰ? ਕਦੇ ਪਤਾ ਕੀਤਾ ਨੀ ਸਾਡੇ ਜਵਾਕ ਨੂੰ ਕੀ ਪੜ੍ਹਾ ਰਹੇ ਹੋ? ਕਰਦੇ ਕੀ ਹੋ? ਕੰਮ ਕੁਮ ਕਿਹੜੇ ਕਰਨੇ, ਤਾਸ਼ ਕੁੱਟੋਗੇ ਇੱਥੇ ਬਹਿ ਕੇ? ਹੁਣ ਜਿੱਥੇ ਤੁਹਾਡੀਆਂ ਨਸਲਾਂ ਤਿਆਰ ਹੋ ਰਹੀਆਂ, ਤੁਹਾਡੀ ਪਨੀਰੀ, ਤੁਹਾਡਾ ਭਵਿੱਖ ਤਿਆਰ ਹੋ ਰਿਹਾ, ਉੱਥੇ ਨਹੀਂ ਜਾਣਾ। ਆ ਲੀਡਰਾਂ ਦੀ ਬੱਸ ਆ ਜੇ ਹੁਣ ਭਰ ਕੇ ਤੁਰ ਜਾਓਗੇ, ਕੇਵਲ ਢਿੱਲੋਂ ਦੀ ਆਈ ਆਈ, ਚਲੋ ਪਕੌੜੇ ਖਾ ਕੇ ਮੁੜ ਆਵਾਂਗੇ, ਹੱਥ ਨੇ ਪੈਗ ਲਾ ਲਾਂਗੇ। ਸੋਚੋ ਯਾਰ ਤੁਹਾਡਾ ਕੀ ਹੋ ਰਿਹਾ ਤੁਹਾਡੇ ਨਾਲ। ਆ ਪਿੱਛੇ ਰੌਲਾ ਪੈ ਗਿਆ ਅਸੀਂ ਵੀ ਜਾ ਕੇ ਆਏ, ਸਾਡੀ ਜਥੇਬੰਦੀ ਜਾ ਕੇ ਆਈ ਆ ਅਨੰਦਪੁਰ ਸਾਹਿਬ ਦੇ ਵਿੱਚ। ਤੁਹਾਡੀਆਂ ਜਿੰਨੀਆਂ ਪੁਰਾਤਨ ਵਿਰਾਸਤਾਂ ਨੇ, ਇਮਾਰਤਾਂ ਨੇ, ਢਾਈ ਜਾਂਦੇ ਨੇ ਯਾਰ। ਤੁਹਾਡੀਆਂ ਡਿਉੜੀਆਂ, ਤੁਹਾਡੀਆਂ ਕੱਚੀਆਂ ਗੜੀਆਂ ਖਤਮ ਕਰਤੀਆਂ, ਤੁਹਾਡੀਆਂ ਨੀਹਾਂ ਢਾਹਤੀਆਂ ਸਰਹੰਦ ਦੀਆਂ, ਤੁਹਾਡੇ ਕਿਲੇ ਖਤਮ ਕਰਤੇ, ਹਵੇਲੀਆਂ ਖਤਮ ਕਰਤੇ, ਤੁਹਾਡੇ ਬੁੱਗੇ ਢਾਹ ਤੇ। ਸੋ ਇਹ ਬਹੁਤ ਖਤਰਨਾਕ ਸਾਡੇ ਨਾਲ ਖੇਡ ਖੇਡੀ ਜਾ ਰਹੀ ਹੈ। ਸੋ ਮੇਰਾ ਵੀਰ, ਆਪਣੀ ਸੋਚ ਨੂੰ ਪਿੰਡ ਦੇ ਦਾਇਰੇ ਤੱਕ ਨਾ ਸੀਮਿਤ ਰੱਖਿਆ ਕਰੋ। ਇਹ ਸੋਚ ਨੂੰ ਲਾਇਬ੍ਰੇਰੀ ਹੈਗੀ ਪਿੰਡ 'ਚ? ਹੈ ਨਹੀਂ। ਠੇਕਾ, ਠੇਕੇ ਕਿੰਨੇ ਆ? ਦੋ ਠੇਕੇ। ਲਾਇਬ੍ਰੇਰੀਆਂ ਖੋਲੋ ਯਾਰ, ਇੱਕੋ ਠੇਕਾ।
ਇਹਨੂੰ ਤਾਂ ਭੱਜ ਕੇ ਬੋਲਦੇ ਨੇ।
ਹਾਂ,
ਗੱਡੀ ਦੇ ਕੋਲ।
ਤੁਸੀਂ ਹੋਰ ਹੈਰਾਨੀਜਨਕ ਗੱਲ ਦੇਖੋ, ਸੁਣਿਓ ਬਾਈ, ਪੂਰੇ ਭਾਰਤ ਦੇ ਵਿੱਚੋਂ ਪੰਜਾਬ ਪਹਿਲੇ ਨੰਬਰ ਤੇ ਹੈ। ਕਾਹਦੇ ਚ? ਸ਼ਰਾਬ ਪੀਣ 'ਚ। ਜਿੰਨਾ ਰੈਵਨਿਊ, ਜਿੰਨਾ ਪੈਸਾ ਸ਼ਰਾਬ ਤੋਂ ਇਕੱਠਾ ਹੁੰਦਾ, ਉਹ ਸਾਰੇ ਭਾਰਤ ਦੇ ਵਿੱਚ ਪੰਜਾਬ ਚੋਂ ਪਹਿਲੇ ਨੰਬਰ ਤੇ ਇਕੱਠਾ ਹੁੰਦਾ। 80% ਪੰਜਾਬ ਦਾਰੂ ਪੀਂਦਾ। ਆ ਸਰਪੰਚੀ ਵੇਲੇ ਦੇਖਿਆ ਚੱਲਿਆ ਕੰਮ ਤੁਹਾਡੇ, ਕਿਹੜਾ ਚੱਲਿਆ ਕੰਮ?
ਨਾ, ਸਾਡੇ ਚੱਲਿਆ ਨਹੀਂ।
ਅੱਛਾ, ਸਹਿਮਤੀ ਹੋ ਗਈ ਸੀ?
ਹਾਂ, ਸਹਿਮਤ
ਨਾ ਜੀ, ਮੂੰਹ ਚੱਲਿਆ ਨਹੀਂ ਹੈਗਾ ਜੀ।
ਨਾ, ਚੱਲਿਆ ਨਹੀਂ ਹੈਗਾ।
ਅੱਛਾ, ਵਿੱਚ ਤਾਂ ਬਾਈ ਲੋਕਾਂ ਨੇ ਬਾਹਲੀ ਦਾਰੂ ਪੀ ਲਈ, 50-50 ਲੱਖ ਰੁਪਇਆ ਲਾ ਕੇ ਵਿਚਾਰੇ ਕਈ ਹਾਰੀ ਗਏ। ਅਸੀਂ ਕਹਿੰਦੇ ਪੰਜਾਬ ਨਸ਼ਾ ਮੁਕਤ ਕਰਨਾ ਤੇ ਉੱਥੇ ਗਾਤਰਾ ਪਾਇਆ ਹੁੰਦਾ ਇਹ ਬੰਦੇ ਨੇ, ਸਰਪੰਚ ਕੋਲ ਵਗ ਜਾਂਦਾ, ਸਰਪੰਚ ਆ ਦੇਈਗਾ 10 ਕੁ ਬੋਤਲਾਂ। ਉਹ ਕਹਿਣਾ ਸੀ ਬਾਬਾ ਤੂੰ ਤਾਂ ਪੀਂਦਾ ਨਹੀਂ, ਤੂੰ ਤਾਂ ਗਾਤਰਾ ਪਾਇਆ। ਕਹਿੰਦਾ ਕੋਈ ਗੱਲ ਨਹੀਂ, ਕਮਾਇਣ ਲੱਗਣੀਆਂ ਦਿਹਾੜੀਆਂ ਨੂੰ ਪੈਦਾ ਕਰਾਂਗੇ। ਹਾਲਾਤ ਸਾਡੇ ਆਹ ਨੇ। ਚੰਗਾ ਬਾਈ, ਜਿਉਂਦੇ ਵਸਦੇ ਰਹੋ, ਅਮਲ ਕਰਿਓ। ਹੁਣ ਸਹਿਮਤ ਹੋ, ਪਾ ਦੋਗੇ ਵੋਟਾਂ, ਪਾਰਟੀ ਭਰ ਦੋਗੇ? ਪੱਕੀ ਗੱਲ ਹੈ, ਭਰ ਦਿਓ ਯਾਰ, ਲੋੜ ਹੈ। ਪਰਮਾਤਮਾ ਨੇ ਕਦੇ ਮੌਕਾ ਦਿੱਤਾ ਤੁਹਾਡੇ ਦੁਬਾਰਾ ਦਰਸ਼ਨ ਕਰਾਂਗੇ। ਹੁਣ ਇਹ ਜ਼ਿੰਮੇਵਾਰੀ ਤੁਹਾਡੀ ਆ ਭਰਾ, ਤੇ ਅਸੀਂ ਤਾਂ ਜਾਵਾਂਗੇ ਅਖੀਰਲੇ ਸਾਹ ਤੱਕ ਆਪਣੀ ਗੱਲ ਨਿਭਾ ਕੇ ਲੜਾਂਗੇ ਜਿੰਨਾ ਚਿਰ ਹੈਗੇ ਆ ਦੁਨੀਆ ਤੇ। ਤੇ ਆਹੀ ਸਾਡੀਆਂ ਗੱਲਾਂ, ਆਹੀ ਬਾਤਾਂ, ਆਹੀ ਪ੍ਰਚਾਰ ਲੰਮੇ ਸਮੇਂ ਤੋਂ ਕਰ ਰਹੇ ਆ। ਅਗਲੀ ਬੇਨਤੀ ਹੈ, 3 ਤਰੀਕ ਨੂੰ, 3 ਦਸੰਬਰ ਨੂੰ ਉਹ ਬੁੱਢੇ ਦਰਿਆ ਤੇ ਜਿੱਥੇ ਜ਼ਹਿਰ ਪੈਂਦੀ ਹੈ, ਉੱਥੇ ਵੀ ਅਸੀਂ ਮੋਰਚਾ ਲਾ ਰਹੇ ਹਾਂ, ਬੰਦ ਕਰ ਰਹੇ ਹਾਂ। ਸਾਨੂੰ 8 ਸਾਲ ਹੋ ਗਏ ਬਾਈ ਲੱਗਿਆ ਨੂੰ, ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਐਨਜੀਟੀ ਦਾ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੁੰਦਾ, ਪੰਜਾਬ ਪੋਲਿਊਸ਼ਨ ਬੋਰਡ ਹੈ, ਸੈਂਟਰ ਦਾ ਪੋਲਿਊਸ਼ਨ ਬੋਰਡ ਹੈ, ਉਹਨੇ ਵੀ ਹੁਕਮ ਕਰਤੇ ਪਰ ਉਹ ਪਾਣੀ ਬੰਦ ਨਹੀਂ ਕੀਤਾ ਜ਼ਹਿਰਾਂ। 3 ਦਸੰਬਰ ਨੂੰ ਉੱਥੇ ਵੀ ਮੋਰਚਾ ਲਾਉਣਾ ਬਾਈ, ਉਹ ਵੀ ਸਾਫ਼ ਕਰਕੇ ਸਤਲੁਜ ਚ ਪਾਣੀ ਪੈਣਾ ਬੰਦ ਕਰਾ ਕੇ ਤਾਂ ਫਿਰ ਟਰਾਈਡੈਂਟ ਫੈਕਟਰੀ ਤੁਹਾਡੇ ਆ KRBL factory Dhuri ਲੱਗੀ ਹੋਈ ਹੈ, ਲੋਕਾਂ ਦੇ ਆਲੇ ਦੁਆਲੇ ਜ਼ਹਿਰ ਨਿਕਲਣ ਲੱਗ ਗਿਆ ਬੋਰਾਂ ਚੋਂ। ਇਹ ਵੀ ਆਪਾਂ ਇਕੱਲੇ ਇਕੱਲੇ ਕਰਕੇ ਜ਼ਹਿਰਾਂ ਤੋਂ ਮੁਕਤ ਕਰਨਾ ਪੰਜਾਬ। ਇਹਦਾ ਵੀ ਇਹਦੇ ਵਿੱਚ ਸਾਡਾ ਸਾਥ ਦਿਓ। ਸੋ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਬਾਹਾਂ ਖੜੀਆਂ ਕਰਕੇ ਬਾਈ ਭਰੋਸਾ ਦਿਓ।
ਬੋਲੇ ਸੋ ਨਿਹਾਲ।
ਦਿਲੋਂ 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 ਕੀਤੀਆਂ ਬਾਈ, ਦਿਲੋਂ। ਉਹਨਾਂ ਤੋਂ ਮੈਂ ਗੱਲ ਸੁਣਾ ਕੇ ਜਾਂਦਾ ਮੈਂ ਅਖੀਰ ਤੇ। ਉਹ ਵੋਟਾਂ ਵਾਲੇ ਆਉਂਦੇ ਆ ਘਰੇ, ਪਹਿਲਾਂ ਬਾਦਲ ਆ ਗਏ, ਘਰ ਵਾਲੇ ਕਹਿੰਦੇ ਬਈ ਇਹ ਤਾਂ ਵੋਟਾਂ ਤੁਹਾਡੀਆਂ ਪੱਕੀਆਂ, ਕੋਈ ਗੱਲ ਨਹੀਂ, ਪਰਵਾਹ ਨਾ ਕਰੋ, 9 ਵੋਟਾਂ ਤੁਹਾਨੂੰ ਪਾਵਾਂਗੇ। ਦੂਜੇ ਦਿਨ ਕਾਂਗਰਸੀ ਆ ਗਏ, ਉਹ ਕਹਿੰਦੇ ਕਿਹੜੀ ਗੱਲ ਕਰਦੇ ਹੋ, ਤੁਹਾਡੇ ਨਾਲ ਹੀ ਆ। ਲੈ ਪਹਿਲੇ ਦਿਨ ਤਾਂ ਤੁਹਾਡੇ ਨਾਲ, ਦਾਦੇ ਕੋਲ ਤੁਹਾਡੇ ਨਾਲ ਸੀ। ਤੀਜੇ ਦਿਨ ਤੀਜੀ ਪਾਰਟੀ ਵਾਲੇ ਆ ਗਏ, ਉਹ ਕਹਿੰਦਾ ਤੁਹਾਨੂੰ ਕੀ ਲੋੜ ਸੀ ਆਉਣ ਦੀ, ਲੈ ਹੱਥ 'ਚ ਫੜ ਦਿਓ ਭਾਵੇਂ ਤੁਹਾਡੇ ਨਹੀਂ ਹੈ। ਉਹ ਸਾਰਿਆਂ ਨੂੰ ਲੱਕੜ ਦਾ ਮੁੰਡਾ ਦੇ ਕੇ ਤੋਰ ਦਿੰਦੇ ਆ, ਕਦੇ ਹੱਥ ਦੇ ਖੜੇ ਕਰਦੇ ਸਾਨੂੰ ਨਾ ਮੁੰਡਾ ਦੇ ਕੇ ਤੋਰ ਦਿਓ। ਸੋ ਦਿਲੋਂ ਸਾਥ ਦਿਓ ਭਾਈ। ਤਾਂ ਧੰਨਵਾਦ ਤੁਹਾਡਾ।